ਆਹ ਤਸਵੀਰਾਂ ਵੇਖ ਕੇ ਤੁਸੀਂ ਦੱਸੋ ਕਿ ਇਹ ਗਲਤੀ ਕਿਸ ਦੀ ਆ? ਕੀ ਤੁਹਾਨੂੰ ਲੱਗਦਾ ਹੈ ਕਿ ਇਸ ਬੱਸ ਵਾਲੇ ਦੀ ਗਲਤੀ ਹੈ? ਬਹੁਤ ਸਾਰੇ ਲੋਕ ਵੀਡੀਓ ਵਾਇਰਲ ਕਰ ਰਹੇ ਆ ਔਰ ਕਹਿ ਰਹੇ ਆ ਕਿ ਗਰੀਬ ਬੰਦੇ ਨੂੰ ਪਾਣੀ ਦੇ ਵਿੱਚ ਸੱਟ ਦਿੱਤਾ ਔਰ ਬੱਸ ਵਾਲੇ ਦੀ ਗਲਤੀ ਹੈ। ਬੱਸ ਵੀ ਬਿਲਕੁਲ ਸਲੋ ਸਪੀਡ ਤੇ ਚੱਲ ਰਹੀ ਹੈ ਔਰ ਪਾਣੀ ਹੀ ਜ਼ਿਆਦਾ ਹੈ। ਜਦੋਂ ਕੋਈ ਵੀ ਸਾਧਨ ਪਾਣੀ ਦੇ ਵਿੱਚ ਦੀ ਲੰਘਦਾ ਹੈ, ਤਾਂ ਫਿਰ ਕੀ ਹੁੰਦਾ ਕਿ ਜੇ ਪਾਣੀ ਵਿੱਚ ਤੁਸੀਂ ਸਪੀਡ ਥੋੜ੍ਹੀ ਘੱਟ ਕਰ ਦਿੰਦੇ ਹੋ, ਹੋਰ ਜ਼ਿਆਦਾ ਘੱਟ ਕਰ ਦਿੰਦੇ ਹੋ, ਤਾਂ ਫਿਰ ਤੁਹਾਡਾ ਸਾਧਨ ਬੰਦ ਹੋਣ ਦੇ ਆਸਾਰ ਹੋ ਜਾਂਦੇ ਆ। ਜਿਵੇਂ ਕਈ ਵਾਰੀ ਬਹੁਤ ਸਾਰੀਆਂ ਕਾਰਾਂ ਤੁਸੀਂ ਵੇਖਿਆ ਕਿ ਜਿੰਨੀ ਸਲੋ ਸਪੀਡ ਹੁੰਦੀ ਹੈ, ਫਿਰ ਉਸ ਦੇ ਸਲੈਂਸਰ ਤੱਕ ਪਾਣੀ ਆ ਜਾਂਦਾ ਤੇ ਉਸ ਦੀ ਜਿਹੜੀ ਕਰਾਸਿੰਗ ਹੈ ਧੂੰਏਂ ਦੀ, ਉਹ ਬੰਦ ਹੋ ਜਾਂਦੀ ਹੈ ਤੇ ਉਹ ਕਾਰ ਬੰਦ ਹੋ ਜਾਂਦੀ ਹੈ। ਬਹੁਤ ਵਾਰ ਇਸ ਤਰ੍ਹਾਂ ਹੁੰਦਾ। ਜ਼ਰੂਰੀ ਨਹੀਂ ਕਿ ਫੁੱਲ ਸਪੀਡ ਤੇ ਹੀ ਠੀਕ ਰਹੇਗਾ। ਫੁੱਲ ਸਪੀਡ ਤੇ ਵੀ ਤੁਹਾਡੇ ਇਲੈਕਟ੍ਰੋਨਿਕ ਜਿਹੜੇ ਪਾਰਟ ਹੈ, ਉਸ ਦੇ ਉੱਤੇ ਵੀ ਪਾਣੀ ਪੈ ਸਕਦਾ ਹੈ। ਜੋ ਤੁਹਾਡੇ ਸਾਧਨ ਨੂੰ ਇਲੈਕਟ੍ਰੋਨਿਕ ਪਾਰਟ ਲੱਗੇ ਆ, ਉਸ ਦੇ ਉੱਤੇ ਪਾਣੀ ਵੀ ਸਪੀਡ ਵਿੱਚ ਲੱਗ ਸਕਦਾ ਤੇ ਕਈ ਵਾਰੀ ਬੰਦ ਹੋ ਜਾਂਦੇ ਆ ਔਰ ਜ਼ਿਆਦਾਤਰ ਸਲੋ ਕਰਨ ਨਾਲ ਵੀ ਬੰਦ ਹੋ ਜਾਂਦੇ ਆ। ਇਸ ਕਰਕੇ ਅਸੀਂ ਕਈ ਵਾਰ ਬੇਨਤੀ ਕਰਦੇ ਹਾਂ ਕਿ ਹਰ ਬੰਦੇ ਨੂੰ ਵੇਖ ਕੇ, ਜੱਜ ਕਰਕੇ ਫਿਰ ਬੋਲਿਆ ਕਰੋ। ਤੁਸੀਂ ਜੱਜ ਨਹੀਂ ਕਰਦੇ, ਸਿੱਧਾ ਬੋਲਣ ਲੱਗ ਜਾਂਦੇ ਹੋ ਕਿ ਸਾਡੀ ਵੀਡੀਓ ਚੱਲਣੀ ਚਾਹੀਦੀ ਆ, ਵਾਇਰਲ ਹੋਣੀ ਚਾਹੀਦੀ ਆ। ਹੁਣ ਇਹ ਗਰੀਬ ਬੰਦਾ ਠੀਕ ਆ, ਰਕਸ਼ੇ ਵਾਲਾ ਜੋ ਪਾਣੀ ਦੇ ਹੁਲਾਰੇ ਦੇ ਨਾਲ ਡਿੱਗ ਗਿਆ, ਉਸ ਦਾ ਰਕਸ਼ਾ ਪਲਟ ਗਿਆ। ਲੇਕਿਨ ਇਹ ਦੱਸ ਦਈਏ ਕਿ ਬੱਸ ਵਾਲੇ ਦੀ ਗਲਤੀ ਕੀ ਹੈ। ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ, ਜੇ ਉਹ ਸਵਾਰੀਆਂ ਦੇ ਵਿੱਚ ਛੋਟੇ ਬੱਚੇ ਵੀ ਹੁੰਦੇ ਜਾਂ ਹੋਰ ਵੀ ਕਈ ਪਰਿਵਾਰ ਬੈਠੇ ਹੋਣੇ, ਕੋਈ ਬਿਮਾਰ ਬਜ਼ੁਰਗ ਵੀ ਹੋ ਸਕਦਾ ਹੈ। ਜੇ ਉਹ ਬੱਸ ਹੋਰ ਸਲੋ ਕਰ ਦਿੰਦਾ, ਜੇ ਬੰਦ ਹੋ ਜਾਂਦੀ, ਤਾਂ ਫਿਰ ਉਹਨਾਂ ਨੇ ਕਿੱਥੇ ਉਤਰਨਾ ਸੀ? ਫਿਰ ਉਹ ਬੱਚਿਆਂ ਨੇ, ਜੋ ਬਿਮਾਰ ਬਜ਼ੁਰਗ ਨੇ, ਕਈ ਬੀਬੀਆਂ ਵਿੱਚ ਓਲਡ ਏਜ ਨੇ, ਤਾਂ ਉਹਨਾਂ ਨੂੰ ਪਾਣੀ ਦੇ ਵਿੱਚ ਉਤਰਨਾ ਪੈਣਾ ਸੀ, ਮੁਸ਼ਕਿਲ ਹੋ ਜਾਣੀ ਸੀ। ਪਾਣੀ ਵਿੱਚ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ, ਕੋਈ ਖੱਡਾ ਹੈ, ਕੋਈ ਸੜਕ ਟੁੱਟੀ ਆ, ਫਿਰ ਕਈ ਤਰ੍ਹਾਂ ਦੀ ਜਿਹੜੀ ਆ ਆਵਾਜਾਈ ਵੀ ਪ੍ਰਭਾਵਿਤ ਹੋਣੀ ਸੀ। ਲੇਕਿਨ ਰਿਕਸ਼ੇ ਵਾਲੇ ਨੂੰ ਵੀ ਪਤਾ ਹੈ ਕਿ ਮੈਂ ਖਾਲੀ ਜਾ ਰਿਹਾ ਔਰ ਇੰਨੇ ਭਰੇ ਪਾਣੀ ਵਿੱਚ ਜਾ ਰਿਹਾ ਤੇ ਪਾਣੀ ਨਾਲ ਮੇਰਾ ਰਿਕਸ਼ਾ ਜਿਹੜਾ ਵਾ ਉਹ ਡਿੱਗ ਸਕਦਾ ਹੈ, ਟੁੱਟ ਸਕਦਾ, ਫਸ ਸਕਦਾ। ਲੇਕਿਨ ਉਹਦੀ ਵੀ ਮਜਬੂਰੀ ਆ, ਰੋਜੀ ਰੋਟੀ ਵਾਸਤੇ ਉਹ ਚਲਾ ਰਿਹਾ ਕਿ ਕੋਈ ਪਾਣੀ ਦੀ ਕਰਾਸਿੰਗ ਕਰਨ ਵਾਸਤੇ ਮੇਰੇ ਰਿਕਸ਼ੇ ਤੇ ਬਹਿ ਜਾਏਗਾ ਤੇ ਮੈਂ ਪਾਰ ਕਰ ਦਿਆਂਗਾ। ਇੱਕ ਦੋ ਰਿਕਸ਼ੇ ਪਾਰ ਵੀ ਕਰ ਰਹੇ ਆ। ਔਰ ਫਿਰ ਇਹੋ ਜਿਹੀਆਂ ਜਾਣਕਾਰੀਆਂ ਨੂੰ ਜਿਹੜਾ ਨਾ ਉਹ ਬਿਲਕੁਲ ਕਲੀਅਰ ਵੇਖਣਾ ਚਾਹੀਦਾ ਕਿ ਕਾਰਨ ਕੀ ਹੈ। ਸਿਰਫ ਕਿਸੇ ਦੀ ਇਨਸਲਟ ਕਰਨਾ ਜਾਂ ਕਿਸੇ ਨੂੰ ਲੜਾਉਣਾ ਜਾਂ ਕਿਸੇ ਨੂੰ ਭੜਕਾਉਣਾ ਇੱਕ ਮੁੱਦਾ ਨਹੀਂ। ਲੇਕਿਨ ਦੱਸ ਦਈਏ ਕਿ ਇੱਥੇ ਸਾਨੂੰ ਤਾਂ ਲੱਗਾ ਕਿ ਬੱਸ ਵਾਲੇ ਦੀ ਵੀ ਗਲਤੀ ਕੋਈ ਨਹੀਂ, ਸਪੀਡ ਉਸ ਦੀ ਵੀ ਜ਼ਿਆਦਾ ਨਹੀਂ। ਜੇ ਸਪੀਡ ਉਸ ਦੀ ਜ਼ਿਆਦਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਜੇ ਉਸ ਨੇ ਰਕਸ਼ੇ ਵਾਲੇ ਦਾ ਜਾਣਬੁੱਝ ਕੇ ਨੁਕਸਾਨ ਕੀਤਾ ਤਾਂ ਤਾਂ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਲੇਕਿਨ ਇਹ ਦੱਸ ਦਈਏ ਕਿ ਗਲਤੀ ਕਿਸੇ ਦੀ ਵੀ ਨਹੀਂ, ਨਾ ਰਿਕਸ਼ੇ ਵਾਲੇ ਦੀ ਹੈ ਕਿ ਉਹ ਪਾਣੀ ਦੇ ਵਿੱਚ ਕਿਉਂ ਆਇਆ, ਨਾ ਬੱਸ ਵਾਲੇ ਦੀ ਹੈ ਕਿ ਬੱਸ ਵਾਲੇ ਨੇ ਉਸ ਨੂੰ ਜਾਣ ਕੇ ਡਿਗਾਇਆ। ਲੇਕਿਨ ਰਿਕਸ਼ਾ ਤੁਸੀਂ ਪਲਟੀ ਹੁੰਦਾ ਵੇਖ ਲਿਆ। ਮਾਲਕ ਦਾ ਸ਼ੁਕਰ ਹੈ ਕਿ ਰਿਕਸ਼ੇ ਉੱਤੇ ਕੋਈ ਸਕੂਲ ਦੇ ਬੱਚੇ ਜਾਂ ਕਈ ਵਾਰੀ ਛੋਟੇ ਬੱਚੇ ਜਾ ਰਹੇ ਹੁੰਦੇ ਆ, ਉਹ ਨਹੀਂ ਹੈਗੇ, ਨਹੀਂ ਤਾਂ ਹੋਰ ਨੁਕਸਾਨ ਹੋਣਾ ਸੀ। ਔਰ ਫਿਲਹਾਲ ਇਹ ਵੀਡੀਓ ਕਿੱਥੋਂ ਦੀ ਹੈ? ਵਾਇਰਲ ਵੀਡੀਓ ਹੈ, ਇਹਦੇ ਬਾਰੇ ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ। ਸਿਰਫ ਪਾਣੀ ਦੀਆਂ ਤਸਵੀਰਾਂ ਔਰ ਆਵਾਜਾਈ ਦੀਆਂ, ਪਾਣੀ ਦੇ ਵਿੱਚ ਆਵਾਜਾਈ ਸਾਨੂੰ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਇਹ ਜ਼ਰੂਰ ਵੇਖਣਾ ਚਾਹੀਦਾ ਕਿ ਜੇ ਕੋਈ ਪੈਦਲ ਜਾਂ ਕੋਈ ਰਿਕਸ਼ੇ ਵਾਲਾ ਆ ਰਿਹਾ ਤਾਂ ਸਾਨੂੰ ਪਿੱਛੇ ਹੀ ਥੋੜ੍ਹਾ ਜਿਹਾ ਰੁਕ ਕੇ ਉਹਦਾ ਇੰਤਜ਼ਾਰ ਕਰ ਲੈਣਾ ਚਾਹੀਦਾ।
ਕਿ ਇਹ ਰਿਕਸ਼ੇ ਵਾਲਾ ਜਾਂ ਪੈਦਲ ਵਾਲਾ ਕੋਈ ਜਾਂ ਸਕੂਲ ਦੇ ਬੱਚੇ ਆ, ਜਾ ਰਹੇ ਆ, ਤੇ ਮੈਂ ਇਸ ਦੇ ਉੱਤੇ ਪਾਣੀ ਨਾ ਸੱਟਾਂ, ਇਸ ਦੇ ਵਿੱਚੋਂ ਦੀ ਫਰਲ ਫਰਲ ਕਰਕੇ ਨਾ ਲੰਘਾਂ। ਇਸ ਕਰਕੇ ਚਾਹੇ ਤੁਸੀਂ ਕਾਰ ਦੇ ਉੱਤੇ ਹੋ, ਕਿਸੇ ਵੀ ਕਨਵੈਂਸ ਦੇ ਉੱਤੇ ਹੋ, ਕਈ ਵਾਰ ਸੜਕ ਦੇ ਖੜ੍ਹੇ ਕਿਨਾਰੇ ਦੇ ਉੱਤੇ ਪਾਣੀ ਖੜ੍ਹਾ ਹੁੰਦਾ, ਤਾਂ ਕਾਰਾਂ ਵਾਲੇ ਤੇਜ਼ ਆਉਂਦੇ ਆ ਤਾਂ ਪਾਣੀ ਸੱਟ ਕੇ ਚਲੇ ਜਾਂਦੇ ਆ, ਜੋ ਪੈਦਲ ਬੱਚੇ ਜਾ ਰਹੇ ਹੁੰਦੇ ਆ ਜਾਂ ਕੋਈ ਰਿਸ਼ਤੇਦਾਰੀ ਤੇ ਜਾ ਰਿਹਾ ਹੁੰਦਾ। ਕਈ ਵਾਰੀ ਕਈ ਬਜ਼ੁਰਗਾਂ ਦੇ ਵੀ ਇਸ ਤਰ੍ਹਾਂ ਅਸੀਂ ਹਾਲਾਤ ਹੁੰਦੇ ਵੇਖੇ ਆ ਕਿ ਉਹਨਾਂ ਉੱਤੇ ਪਾਣੀ ਪੈ ਜਾਂਦਾ, ਲੇਕਿਨ ਉਹ ਪਾਣੀ ਗੰਦਾ ਹੁੰਦਾ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਹਰ ਚੀਜ਼ ਨੂੰ ਪਹਿਲੇ ਵਾਚਿਆ ਕਰੋ, ਤਾਂ ਫੇਰ ਅੱਗੇ ਸ਼ੇਅਰ ਕਰਨ ਤੋਂ ਪਹਿਲਾਂ ਗਲਤ ਲਿਖਿਆ ਕਰੋ, ਗਲਤ ਨਾ ਲਿਖਿਆ ਕਰੋ। ਸ਼ੇਅਰ ਕਰਨ ਤੋਂ ਪਹਿਲਾਂ ਸੋਚੋ ਜ਼ਰੂਰ। ਔਰ ਇਸ ਵੀਡੀਓ ਬਾਰੇ ਤੁਸੀਂ ਕਿਵੇਂ ਵੇਖਦੇ ਹੋ, ਗਲਤੀ ਕਿਸ ਦੀ ਹੈ, ਗਲਤੀ ਹੈ ਜਾਂ ਨਹੀਂ ਹੈ, ਔਰ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।